ਇੱਕ ਥਾਰ ਵਾਲੀ ਪੁਲਿਸ ਕਾਂਸਟੇਬਲ amandeep kaur, ਜਿਸ ਦੀ ਜ਼ਿੰਦਗੀ ਦੇ ਰੰਗ ਇੰਨੇ ਚਮਕੀਲੇ ਸਨ ਕਿ ਸਾਰੇ ਲੋਕ ਹੈਰਾਨ ਰਹਿ ਗਏ। ਪਰ ਇੱਕ ਦਿਨ ਉਹ ਰੰਗ ਇੱਕ ਹੀ ਝਟਕੇ ਵਿੱਚ ਫਿੱਕੇ ਪੈ ਗਏ। amandeep kaur ਪਿੰਡ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਪੰਜਾਬ ਪੁਲਿਸ ਵਿੱਚ ਸੀਨੀਅਰ ਕਾਂਸਟੇਬਲ ਸੀ। ਪਰ ਉਹ ਕੋਈ ਸਧਾਰਨ ਕਾਂਸਟੇਬਲ ਨਹੀਂ ਸੀ। ਉਸ ਦੀ ਥਾਰ ਗੱਡੀ, ਚਮਕਦੇ ਗੂਚੀ ਦੀਆਂ ਐਨਕਾਂ, ਰਾਡੋ ਤੇ ਰੋਲੈਕਸ ਦੀਆਂ ਘੜੀਆਂ ਤੇ ਮਾਈਕਲ ਕੋਰਸ ਦੇ ਬੈਗ, ਇਹ ਸਭ ਕੁਝ ਉਸ ਦੀ ਜ਼ਿੰਦਗੀ ਦਾ ਹਿੱਸਾ ਸਨ। ਇੰਸਟਾਗ੍ਰਾਮ 'ਤੇ ਉਸ ਦੇ 30,000 ਤੋਂ ਵੱਧ ਫੋਲੋਅਰ ਹਨ, ਜਿੱਥੇ ਉਹ ਆਪਣੀ ਵਰਦੀ ਵਿੱਚ ਰੀਲਾਂ ਬਣਾਉਂਦੀ, ਪੰਜਾਬੀ ਗੀਤਾਂ 'ਤੇ ਡਾਂਸ ਕਰਦੀ ਤੇ ਆਪਣੀ ਚਮਕਦਾਰ ਜ਼ਿੰਦਗੀ ਦੀਆਂ ਝਲਕੀਆਂ ਵਿਖਾਉਂਦੀ। ਪਰ ਇਹ ਚਮਕ ਸਿਰਫ ਬਾਹਰੋਂ ਸੀ, ਅੰਦਰੋਂ ਕੁਝ ਹੋਰ ਹੀ ਖੇਡ ਚੱਲ ਰਹੀ ਸੀ। 2 ਅਪ੍ਰੈਲ 2025 ਦੀ ਸ਼ਾਮ ਬਠਿੰਡਾ ਦੇ ਬਾਦਲ ਫਲਾਈਓਵਰ ਕੋਲ ਪੁਲਿਸ ਨੇ ਇੱਕ ਗੁਪਤ ਸੂਚਨਾ 'ਤੇ ਕਾਰਵਾਈ ਕੀਤੀ। ਅਮਨਦੀਪ ਆਪਣੀ ਕਾਲੀ ਥਾਰ ਵਿੱਚ ਜਾ ਰਹੀ ਸੀ, ਜਦੋਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਉਸ ਨੂੰ ਘੇਰ ਲਿਆ। ਗੱਡੀ ਦੀ ਤਲਾਸ਼ੀ ਲਈ ਤਾਂ ਉਸਨੇ ਰੌਲਾ ਪਾਇਆ ਕਿ ਮੈਂ ਇੱਕ ਖੁਦ ਪੁਲਿਸ ਵਾਲੀ ਹਾਂ, ਮੇਰੀ ਗੱਡੀ ਕਿਉਂ ਚੈੱਕ ਕਰਦੇ ਹੋ? ਪਰ ਜਦੋਂ ਗੇਅਰ ਸ਼ਾਫਟ ਕੋਲ ਲੱਗੇ ਡੱਬੇ ਵਿੱਚੋਂ 17.71 ਗ੍ਰਾਮ ਹੈਰੋਇਨ ਬਰਾਮਦ ਹੋਈ ਤਾਂ ਸਾਰਾ ਡਰਾਮਾ ਖਤਮ ਹੋ ਗਿਆ। ਉਸ ਦੀ ਗੱਡੀ 'ਤੇ ਪੰਜਾਬ ਪੁਲਿਸ ਦਾ ਸਟਿੱਕਰ ਲੱਗਿਆ ਹੋਇਆ ਸੀ, ਸ਼ਾਇਦ ਇਸ ਲਈ ਉਹ ਨਾਕਿਆਂ ਤੋਂ ਬਚਦੀ ਆ ਰਹੀ ਸੀ। ਅਮਨਦੀਪ ਨੂੰ ਤੁਰੰਤ ਕਾਬੂ ਕਰ ਲਿਆ ਗਿਆ ਤੇ ਕਨਾਲ ਕਲੋਨੀ ਥਾਣੇ ਲਿਜਾਇਆ ਗਿਆ। ਉਸ ਦਾ ਡੋਪ ਟੈਸਟ ਨੈਗੇਟਿਵ ਆਇਆ, ਪਰ ਹੈਰੋਇਨ ਦੀ ਬਰਾਮਦਗੀ ਨੇ ਸਾਰਾ ਖੇਡ ਖੋਲ੍ਹ ਦਿੱਤਾ। ਅਗਲੇ ਦਿਨ 3 ਅਪ੍ਰੈਲ ਨੂੰ ਮਾਨਸਾ ਦੇ ਐਸਐਸਪੀ ਨੇ ਉਸ ਨੂੰ ਸਰਵਿਸ ਤੋਂ ਬਰਖਾਸਤ ਕਰ ਦਿੱਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇਹ ਸਖਤ ਕਾਰਵਾਈ ਹੋਈ। ਪੁਲਿਸ ਨੇ ਐਲਾਨ ਕੀਤਾ ਕਿ ਉਸ ਦੀ ਜਾਇਦਾਦ ਦੀ ਜਾਂਚ ਹੋਵੇਗੀ। ਆਡੀ, ਇੱਕ ਰਾਇਲ ਐਨਫੀਲਡ, ਦੋ ਇਨੋਵਾ ਗੱਡੀਆਂ ਤੇ 2 ਕਰੋੜ ਦੀ ਕੋਠੀ, ਇਹ ਸਭ ਕਿੱਥੋਂ ਆਇਆ? ਹੁਣ ਗੱਲ ਇੱਕ ਹੋਰ ਵੀ ਹੋਈ, ਜਦੋਂ ਇੱਕ ਔਰਤ ਗੁਰਮੀਤ ਕੌਰ ਸਾਹਮਣੇ ਆਈ। ਉਸ ਨੇ ਫੇਸਬੁੱਕ 'ਤੇ ਦਾਅਵਾ ਕੀਤਾ ਕਿ ਅਮਨਦੀਪ ਉਸ ਦੇ ਪਤੀ ਬਲਵਿੰਦਰ ਸਿੰਘ ਦੇ ਨਾਲ ਰਹਿੰਦੀ ਸੀ, ਜੋ ਕਿ ਐਂਬੂਲੈਂਸ ਡਰਾਈਵਰ ਸੀ। ਗੁਰਮੀਤ ਦਾ ਕਹਿਣਾ ਸੀ ਕਿ ਇਹ ਦੋਵੇਂ ਮਿਲ ਕੇ ਨਸ਼ੇ ਦਾ ਕਾਰੋਬਾਰ ਕਰਦੇ ਸਨ। 4 ਮਾਰਚ ਨੂੰ ਉਹਨਾਂ ਨੇ ਫਾਜ਼ਿਲਕਾ ਤੋਂ 1 ਕਿਲੋ 300 ਗ੍ਰਾਮ ਚਿੱਟਾ ਲਿਆਇਆ ਸੀ, ਪਰ ਜਦੋਂ ਪੁਲਿਸ ਨੇ ਰੋਕਿਆ ਤਾਂ ਅਮਨਦੀਪ ਨੇ ਧਮਕੀਆਂ ਦਿੱਤੀਆਂ। 4 ਅਪ੍ਰੈਲ ਨੂੰ ਜਦੋਂ ਅਮਨਦੀਪ ਨੂੰ ਬਠਿੰਡਾ ਕੋਰਟ ਵਿੱਚ ਪੇਸ਼ ਕੀਤਾ ਗਿਆ ਤਾਂ ਡਰਾਮਾ ਹੋਰ ਵੀ ਵਧਿਆ। ਬਲਵਿੰਦਰ ਵੀ ਉੱਥੇ ਪਹੁੰਚ ਗਿਆ ਤੇ ਗੁਰਮੀਤ ਨਾਲ ਉਸ ਦੀ ਝੜਪ ਹੋ ਗਈ। ਗੁਰਮੀਤ ਚੀਕਦੀ ਰਹੀ ਤੇ ਕਹਿੰਦੀ ਰਹੀ, ਇਸ ਨੇ ਮੇਰੀ ਜ਼ਿੰਦਗੀ ਬਰਬਾਦ ਕਰਤੀ, ਤੇ ਬਲਵਿੰਦਰ ਕਹਿੰਦਾ, ਇਹ ਮੈਨੂੰ ਬਲੈਕਮੇਲ ਕਰ ਰਹੀ ਹੈ। ਪੁਲਿਸ ਨੇ ਦੋਵਾਂ ਨੂੰ ਕਿਸੇ ਤਰੀਕੇ ਨਾਲ ਛੁਡਾਇਆ, ਪਰ ਬਲਵਿੰਦਰ ਭੱਜ ਗਿਆ। ਅਮਨਦੀਪ ਦੀ ਰਿਮਾਂਡ 2 ਦਿਨ ਹੋਰ ਵਧਾ ਦਿੱਤੀ ਗਈ।
ਹੁਣ ਪੁਲਿਸ ਉਸਦੇ ਫੋਨ ਚੈੱਕ ਕਰ ਰਹੀ ਹੈ, ਇੱਕ ਆਈਫੋਨ ਤੇ ਇੱਕ ਵੀਵੋ, ਤੇ ਉਸਦੇ ਸੰਪਰਕਾਂ ਦਾ ਪਤਾ ਲਗਾ ਰਹੀ ਹੈ। ਕਹਿੰਦੇ ਨੇ ਕਿ ਉਸ ਨੇ ਗ੍ਰਿਫਤਾਰੀ ਵੇਲੇ ਸੀਨੀਅਰ IPS ਅਫਸਰਾਂ ਦਾ ਨਾਂ ਵੀ ਲਿਆ ਸੀ। ਇਹ ਕੀ ਸੱਚ ਹੈ ਜਾਂ ਝੂਠ ਹੈ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ।